ਚੱਲ ਰਹੇ ਆ ਬਾਬਾ ਪਾਲਾ ਜੀ ਦੇ ਤੇ ਸੰਗਤ ਵੇਖੋ ਕਿੰਨੀ ਜ਼ਿਆਦੀ ਆ ਜਿਹੜੀ ਉਹ ਲਾਈਨ ਦੇ ਵਿੱਚ ਲੱਗੀ ਹੋਈ ਆ। ਸਾਹਿਬ ਦੇ ਉੱਪਰ ਜਿਹੜਾ ਉਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ ਤੇ ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਆਹ ਵੇਖੋ ਵੀ ਲੰਘਿਆ ਨਹੀਂ ਜਾਣ ਡਿਆ ਤੇ ਵੀਰ ਨੇ ਇੱਕ ਨੇ ਸਾਈਕਲ ਹੀ ਆ ਜਿਹੜਾ ਉਹ ਮੋਢਿਆਂ ਤੇ ਚੁੱਕ ਲਿਆ ਵਾ। ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਧੰਨ ਧੰਨ ਬਾਬਾ ਪਾਲਾ ਜੀ, ਜੋ ਕਿ ਗਊਆਂ ਵਾਲੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਾਣੇ ਜਾਂਦੇ ਨੇ। ਅਤੇ ਜਿਨ੍ਹਾਂ ਭਰਾਵਾਂ ਨੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣ। ਤੇ ਬਰਸੀ ਉਹਨਾਂ ਦੀ ਗਿਆਰਾਂ ਤਰੀਕ ਦੀ ਹੈ, ਮੈਂ ਮੈਂ ਪਹੁੰਚਿਆ ਦਸ ਤਰੀਕ ਦੀ ਇਸ ਵੇਲੇ ਸ਼ਾਮ ਨੂੰ, ਔਰ ਤੁਹਾਨੂੰ ਵਿਖਾਉਂਦੇ ਆ ਸ਼ਾਮ ਦੇ ਵਿੱਚ ਕੀ ਕੀ ਇੱਥੇ ਜਿਹੜੇ ਆ ਸ਼ਾਮ ਦੇ ਟਾਈਮ ਲੰਗਰ ਜਾਂ ਹੋਰ ਚੀਜ਼ਾਂ ਕਿੱਥੇ ਕੀ ਕੀ ਮੌਜੂਦ ਹੈ। ਤੇ ਆਓ ਮੇਰੇ ਨਾਲ ਵੇਖਦੇ ਹਾਂ ਬਰਸੀ ਬਾਬਾ ਬਕਾਲਾ ਸਾਹਿਬ ਬਾਬਾ ਪਾਲਾ ਜੀ ਦੀ। ਇਸ ਵੇਲੇ ਮੈਂ ਮੌਜੂਦ ਹਾਂ ਜੋ ਬਾਬਾ ਬਕਾਲਾ ਸਾਹਿਬ ਦੇ ਵਿੱਚ, ਜੋ ਬਾਬਾ ਪਾਲਾ ਜੀ ਦੇ ਨਾਲ ਹੀ ਇਹ ਚੌਂਕ ਪੈਂਦਾ ਹੈ। ਇਸ ਸਾਈਡ ਸਾਹਮਣੇ ਜਿਹੜਾ ਉਹ ਰਈਏ ਨੂੰ ਰਸਤਾ ਚੱਲ ਜਾਂਦਾ, ਬਾਹਰ ਵੀ ਬਾਹਰਲੀ ਸਾਈਡ ਨੂੰ ਤੇ ਇੱਧਰਲੀ ਸਾਈਡ ਨੂੰ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਤੇ ਇੱਧਰ ਸਾਹਮਣੇ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਬਾਬਾ ਪਾਲਾ ਜੀ ਜੋ ਅੰਗੀਠਾ ਸਾਹਿਬ ਆ। ਤੇ ਇਹ ਜਿਹੜੀ ਬਰਸੀ ਆ, ਇਹ ਸੱਤਵੀਂ ਬਰਸੀ ਬਾਬਾ ਜੀ ਦੀ ਇਸ ਵਾਰੀ ਮਨਾਈ ਜਾ ਰਹੀ ਆ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਜੋ ਬਰਸੀ ਬਾਬਾ ਪਾਲਾ ਜੀ ਦੀ ਇਸ ਵਾਰੀ ਮਨਾਈ ਜਾ ਰਹੀ ਸੱਤਵੀਂ ਬਰਸੀ। ਤੇ ਨਾਲ ਹੀ ਇਹਦੇ ਵੇਖੋ ਵੀ ਆ ਸਾਰਾ ਜਿੰਨਾ ਵੀ ਆ ਉਹ ਟਰੈਕਟਰ ਵਗੈਰਾ ਜਾਂ ਹੋਰ ਖਾਣ ਪੀਣ ਦੇ ਸਮਾਨ ਆ ਜਿਹੜੇ ਉਹ ਲੱਗੇ ਹੋਏ ਆ ਇਹਨਾਂ ਦੇ। ਇੱਧਰਲੀ ਸਾਈਡ ਪੰਡਾਲ ਵੀ ਲੱਗਾ ਹੋਇਆ ਜਿਹੜਾ ਜਿਹਦੇ ਅੰਦਰ ਲੰਗਰ ਪ੍ਰਸ਼ਾਦਾ ਵਗੈਰਾ ਛਕਾਇਆ ਜਾ ਰਿਹਾ। ਸਾਹਮਣੇ ਉੱਪਰ ਗੁਰਦੁਆਰਾ ਸਾਹਿਬ ਆ ਤੇ ਇੱਧਰਲੀ ਸਾਈਡ ਨਾਲ ਹੀ ਇੱਥੇ ਜਿਹੜਾ ਵਾ ਉਹ ਟ੍ਰੈਫਿਕ ਵੀ ਜਮ੍ਹਾਂ ਹੈਗਾ। ਤੇ ਆ ਜਿਹੜੀ ਆ ਨਾਲ ਟਰਾਲੀ ਆ ਉਹ ਵੀ ਵੇਖੋ ਵੀ ਜਿਹੜੀ ਆ ਉਹ ਸੁੱਕੇ ਰਾਸ਼ਨ ਦੇ ਨਾਲ ਲੰਗਰਾਂ ਵਾਸਤੇ ਭਰੀ ਹੋਈ ਆ। ਤੇ ਇਹ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਮੁੱਖ ਰਸਤਾ ਹੈ। ਮੇਨ ਚੌਂਕ ਦੇ ਵਿੱਚ ਆ ਜਿਹੜਾ ਉਹ ਇਸ ਟਾਈਮ ਜਾਮ ਲੱਗਾ ਹੋਇਆ ਵਾ, ਕਿਉਂਕਿ ਗੱਡੀਆਂ ਦੀ ਜਿਹੜੀ ਆਵਾਜਾਈ ਆ ਜਾਂ ਲੋਕਾਂ ਵੱਲੋਂ ਸੰਗਤ ਵੱਲੋਂ ਆਇਆ ਜਾਇਆ ਜਾ ਰਿਹਾ ਵਾ। ਤੇ ਇੱਧਰਲੀ ਸਾਈਡ ਆ ਗੁਰਦੁਆਰਾ ਬਾਬਾ ਪਾਲਾ ਜੀ, ਜੋ ਕਿ ਅਜੇ ਇਸ ਟਾਈਮ ਇਮਾਰਤ ਆ ਜਿਹੜੀ ਉਹ ਹੌਲੀ ਹੌਲੀ ਤਿਆਰ ਹੋ ਰਹੀ ਆ। ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਤੇ ਉਧਰ ਸਾਹਮਣੇ ਵੇਖੀਏ ਤੇ ਸੰਗਤਾਂ ਉਧਰੋਂ ਦਰਸ਼ਨ ਕਰਕੇ ਆ ਰਹੀਆਂ ਨੇ। ਬਾਬਾ ਪਾਲਾ ਜੀ ਨੇ ਇੱਥੇ ਕਾਫੀ ਲੰਬਾ ਸਮਾਂ ਜਿਹੜੀ ਆ ਉਹ ਗਊਆਂ ਦੀ ਸੇਵਾ ਕੀਤੀ ਤੇ ਇਸੇ ਨਾਂ ਤੋਂ ਇਸੇ ਹੀ ਸੇਵਾ ਤੋਂ ਉਹ ਜਾਣੇ ਜਾਂਦੇ ਸਨ। ਤੇ ਇੱਥੇ ਸੰਗਤਾਂ ਹੁਣ ਬੜੀ ਦੂਰੋਂ ਨੇੜਿਓਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਆਉਂਦੀਆਂ ਨੇ। ਤੇ ਇੱਥੇ ਹੀ ਜਦੋਂ ਉਹ ਪਰਲੋਕ ਗਮਨ ਕੀਤਾ ਉਹਨਾਂ ਨੇ, ਤਾਂ ਐਸੇ ਹੀ ਜਗ੍ਹਾ ਦੇ ਉੱਪਰ ਜਿਹੜਾ ਉਹਨਾਂ ਦਾ ਅੰਗੀਠਾ ਸਾਹਿਬ, ਭਾਵ ਕਿ ਇੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਤੇ ਇੱਥੇ ਹੀ ਉਹ ਅੰਗੀਠਾ ਸਾਹਿਬ ਦੇ ਉੱਪਰ ਜਿਹੜਾ ਉਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ। ਤੇ ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਪਹੁੰਚਦੀਆਂ ਵਾ। ਤੇ ਕੱਲ ਦੀ ਵੀ ਤੁਹਾਨੂੰ ਵੀਡੀਓ ਵਿਖਾਲਾਂਗੇ ਜਿੰਨੀ ਵੀ ਮੇਲੇ ਦੀ ਹੋਈ, ਜਿੰਨੀ ਵੀ ਇਸ ਬਰਸੀ ਦੀ ਹੋਈ। ਤੇ ਜੁੜੇ ਰਹੋ ਮੇਰੇ ਨਾਲ। ਤੇ ਜਿਨ੍ਹਾਂ ਨੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲੈਣ। ਇਹ ਗੁਰਦੁਆਰਾ ਸਾਹਿਬ ਹੈ ਬਾਬਾ ਪਾਲਾ ਜੀ ਦਾ।
ਗੁਰਦੁਆਰਾ ਸਾਹਿਬ ਦੇ ਨਾਲ ਬਿਲਕੁਲ ਹੀ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਇਹ ਨਾਲ ਹੀ ਗੁਰਦੁਆਰਾ ਸਾਹਿਬ ਮੌਜੂਦ ਹੈ ਬਾਬਾ ਪਾਲਾ ਜੀ ਦਾ। ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਜਿੱਥੇ ਆ ਕੇ ਸ਼ਰਦਾਈ ਵਗੈਰਾ ਵੀ ਵਰਤਾਈ ਜਾਂਦੀ ਆ, ਉਹ ਸਾਹਮਣੀ ਸਾਈਡ ਤੇ ਇਧਰਲੀ ਸਾਈਡ ਹੋਣਾ ਜਿਹੜਾ ਉਹ ਲੰਗਰ ਵੀ ਵਰਤਾਇਆ ਜਾ ਰਿਹਾ ਵਾ ਗੁਰਦੁਆਰਾ ਸਾਹਿਬ ਵੱਲੋਂ। ਸਾਰੀਆਂ ਸੰਗਤਾਂ ਜਿਹੜੀਆਂ ਵੇਖੋ ਵੀ ਲੰਗਰ ਵੀ ਛਕ ਰਹੀਆਂ ਨੇ ਤੇ ਉਹ ਸਾਹਮਣੀ ਸਾਈਡ ਆ ਜਿਹੜਾ ਉੱਥੇ ਸ਼ਰਦਾਈਆਂ ਵਗੈਰਾ ਵੀ ਵਰਤਾਈਆਂ ਜਾਂਦੀਆਂ ਨੇ। ਤੇ ਇੱਧਰ ਗੁਰਦੁਆਰਾ ਸਾਹਿਬ ਸੰਗਤ ਇੱਥੇ ਇਸ ਟਾਈਮ ਵੀ ਬਹੁਤ ਜ਼ਿਆਦਾ ਮੌਜੂਦ ਹੈ, ਕਿਉਂਕਿ ਕੱਲ੍ਹ ਜਿਸ ਦਿਨ ਬਸ ਬਰਸੀ ਹੁੰਦੀ ਆ ਉਸ ਦਿਨ ਸੰਗਤ ਆ ਜਿਹੜੀ ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਪਹੁੰਚਦੀ ਹੈ। ਕਹਿ ਲਓ ਕਿ ਬਾਜ਼ਾਰਾਂ ਦੇ ਵਿੱਚੋਂ ਲੰਘਿਆ ਨਹੀਂ ਜਾਂਦਾ, ਇਸ ਕਰਕੇ ਕਈ ਸੰਗਤਾਂ ਜਿਹੜੀਆਂ ਉਹ ਇੱਕ ਦਿਨ ਪਹਿਲਾਂ ਹੀ ਆ ਕੇ ਇੱਥੇ ਨਤਮਸਤਕ ਹੋ ਜਾਂਦੀਆਂ ਹਨ। ਤੇ ਵੀਰ ਆਪਣਾ ਡਿਆ ਪ੍ਰਸ਼ਾਦਿਆਂ ਦੀ ਸੇਵਾ ਕਰਨ। ਹੁਣ ਆਪਾਂ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਵੀ ਦਰਸ਼ਨ, ਤੇ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਨੇ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ। ਤੇ ਨਾਲ ਤੁਹਾਨੂੰ ਜਿਹੜੀ ਕੱਲ੍ਹ ਦਾ ਪਾਰਟ ਆਏਗਾ ਵੀਡੀਓ ਦੇ, ਉਹਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਨਾਲ ਜਿੰਨੀਆਂ ਵੀ ਜਿੱਥੇ ਜਿੱਥੇ ਗਊਆਂ ਇਹਨਾਂ ਦੀਆਂ ਬਾਬਿਆਂ ਦੀਆਂ ਨੇ ਜਾਂ ਹੋਰ ਘੋੜੇ ਵਗੈਰਾ ਨੇ, ਉਹ ਵੀ ਤੁਹਾਨੂੰ ਨਾਲ ਵਿਖਾਲੇ ਜਾਣਗੇ। ਤੇ ਅੱਜ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਤੇ ਸਵੇਰ ਦੇ ਪਾਰਟ ਵੀ ਜ਼ਰੂਰ ਵੇਖਿਓ। ਅੱਜ ਦੀ ਵੀਡੀਓ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ।
ਕ੍ਰਿਸ਼ਨ ਨਾਨਕ ਲਾਏ, ਸਭ ਸਿੱਖਨ ਕੋ ਸੁਖ ਦੇ, ਜਹ ਤਹ ਭਏ ਸਹਾਇ। ਚੌਪਈ। ਤਿਨ ਇਹੋ ਕਲ ਮੋਹ ਧਰਮ ਚਲਾਇਓ, ਸਭ ਸਾਧਨ ਕੋ ਰਾਹੁ ਬਤਾਇਓ, ਜੋ ਤਾ ਕੇ ਮਾਰਗ ਮੈਂ
ਗੁਰਦੁਆਰਾ ਸਾਹਿਬ ਦੇ ਨਾਲ ਨਾਲ ਹੀ ਬਿਲਕੁਲ ਕਾਫੀ ਦੁਕਾਨਾਂ ਜਿਹੜੀਆਂ ਲੱਗੀਆਂ ਤੇ ਕੁਝ ਅਜੇ ਲੱਗ ਰਹੀਆਂ ਵਾ, ਜਿੱਥੇ ਬਾਬਾ ਪਾਲਾ ਜੀ ਦੀਆਂ ਫੋਟੋਆਂ ਵੇਖੋ ਵੀ ਕਿੰਨੀਆਂ ਜ਼ਿਆਦੀਆਂ ਪਈਆਂ ਇੱਥੇ। ਜਿਹੜੀਆਂ ਬਾਬਾ ਪਾਲਾ ਜੀ ਦੀਆਂ ਫੋਟੋਆਂ ਉਹ ਕਾਫੀ ਸੰਗਤ ਲੈ ਕੇ ਜਾਂਦੀ ਆ ਤੇ ਅਜੇ ਜਿਹੜਾ ਉਹ ਸਮਾਨ ਲੱਗ ਵੀ ਰਿਹਾ। ਗੁਰਦੁਆਰਾ ਸਾਹਿਬ ਤੋਂ ਆਪਾਂ ਜਿਹੜਾ ਵਾ ਉਹ ਮੱਥਾ ਟੇਕ ਕੇ ਆ ਚੁੱਕੇ ਹਾਂ। ਗੁਰੂ ਘਰ ਦੇ ਆਪਾਂ ਦਰਸ਼ਨ ਕਰ ਲਏ ਨੇ ਤੇ ਬਾਹਰਲਾ ਮੇਨ ਚੌਂਕ ਹੈ ਜਿਹੜਾ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਆ। ਤੇ ਵੇਖੋ ਇੱਥੇ ਟ੍ਰੈਫਿਕ ਕਿੰਨਾ ਜ਼ਿਆਦਾ ਜਮ੍ਹਾਂ ਹੋਇਆ ਹੁਣੇ ਹੀ। ਸਵੇਰ ਦਾ ਸਮਾਂ ਵਾ ਜਿਹੜਾ ਉਹ ਸਵੇਰੇ ਵੀ ਕਾਫੀ ਜ਼ਿਆਦਾ ਟ੍ਰੈਫਿਕ ਹੋਊਗਾ ਇੱਥੇ, ਕਿਉਂਕਿ ਇੱਥੋਂ ਲੰਘਿਆ ਨਹੀਂ ਜਾਂਦਾ। ਹੁਣ ਇਸ ਟਾਈਮ ਸ਼ਾਮ ਦਾ ਸਮਾਂ ਵਾ। ਆਹ ਵੇਖੋ ਵੀ ਲੰਘਿਆ ਨਹੀਂ ਜਾਣ ਡਿਆ ਤੇ ਵੀਰ ਨੇ ਇੱਕ ਨੇ ਸਾਈਕਲ ਹੀ ਆ ਜਿਹੜਾ ਉਹ ਮੋਢਿਆਂ ਤੇ ਚੁੱਕ ਲਿਆ ਵਾ ਤੇ ਕਿੰਨੀ ਜ਼ਿਆਦੀ ਇੱਥੇ ਸੰਗਤ ਆ ਵੇਖੋ।
ਟਰਾਲੀ ਭਰ ਕੇ ਆ ਜਿਹੜਾ ਉਹ ਵੀਰ ਵੇਖੋ ਪੱਖਿਆਂ ਦੀ ਲੈ ਆਏ ਆ, ਕਿਉਂਕਿ ਗਰਮੀ ਦਾ ਮਾਹੌਲ ਵਾ ਤੇ ਗਰਮੀ ਬਹੁਤ ਜ਼ਿਆਦਾ ਵਾ, ਤੇ ਇਹ ਕਰਕੇ ਆ ਜਿਹੜੀ ਉਹ ਟਰਾਲੀ ਭਰ ਕੇ ਇੱਥੇ ਪਹੁੰਚ ਚੁੱਕੀ ਆ। ਤੇ ਮੇਨ ਚੌਂਕ ਦੇ ਵਿੱਚ ਜਿਹੜਾ ਵਾ ਬਾਬਾ ਪਾਲਾ ਜੀ ਦੇ ਪੂਰਾ ਇੱਥੇ ਜਾਮ ਲੱਗਾ ਆ। ਟਰੈਕਟਰ ਵੇਖੋ ਵੀ ਭਾਈ ਨੂੰ ਕਿੱਦਾਂ ਸ਼ਿੰਗਾਰਿਆ ਜੇ, ਲਾਈਟਾਂ ਲੂਟਾਂ ਲਾ ਕੇ ਪਹੁੰਚਿਆ ਮੇਲੇ ਦੇ ਵਿੱਚ ਬਰਸੀ ਤੇ ਬਾਬਾ ਪਾਲਾ ਜੀ ਦੇ। ਸਭ ਤੋਂ ਜ਼ਿਆਦਾ ਲੰਗਰ ਇੱਥੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਆ ਜਿਹੜਾ ਉਹ ਇਸ ਬਰਸੀ ਦੇ ਮੌਕੇ ਦੇ ਉੱਤੇ ਬਾਬਾ ਪਾਲਾ ਜੀ ਦੇ ਲੱਗਦੇ। ਤੇ ਇੱਧਰ ਵੇਖੋ ਆ ਟਰਾਲੀਆਂ ਦੇ ਵਿੱਚ ਜਿੰਨੀ ਵੀ ਜਲ ਦੀ ਸੇਵਾ ਵਾ ਉਹ ਟਰਾਲੀ ਆ ਇੱਥੋਂ ਲਾਹ ਰਹੇ ਆ, ਭਰੀ ਹੋਈ ਸੀਗੀ। ਉਹ ਸਾਹਮਣੀ ਸਾਈਡ ਵੀ ਆ ਜਿਹੜੇ ਉਹ ਲੰਗਰ ਲੱਗੇ ਹੋਏ ਆ। ਲਓ ਵੀ ਪ੍ਰਸ਼ਾਦੇ ਦਾ ਟਾਈਮ ਹੋ ਗਿਆ, ਸ਼ਾਮ ਦਾ ਵੇਲਾ ਵਾ ਤੇ ਆਪਾਂ ਹੁਣ ਗੁਰੂ ਘਰ ਦਾ ਲੰਗਰ ਇੱਥੋਂ ਕਾਫੀ ਲੰਗਰ ਜਿਹੜੇ ਆ ਉਹ ਲੱਗੇ ਹੋਏ, ਇੱਧਰ ਵੀ ਲੱਗਾ ਹੋਇਆ, ਇੱਧਰ ਵੀ ਲੱਗਾ ਹੋਇਆ ਵਾ। ਵੇਹਨੇ ਆ ਵੀ ਕਿੱਥੋਂ ਛਕਦੇ ਆ। ਇੱਥੇ ਸਾਹਮਣੇ ਵੀ ਆ ਜਿਹੜੀ ਉਹ ਬਾਬਾ ਪਾਲਾ ਜੀ ਦੇ ਜਿਹੜਾ ਪੂਰੀ ਗਰਮੀਆਂ ਦੇ ਵਿੱਚ ਤੁਹਾਨੂੰ ਸ਼ਰਦਾਈ ਦੇ ਲੰਗਰ ਆ ਜਿਹੜੇ ਜਾਂ ਠੰਡੇ ਜਲ ਦੇ ਉਹ ਛਕਾਏ ਜਾਂਦੇ ਆ। ਤੇ ਇਹਦੇ ਸਾਹਮਣੇ ਹੀ ਆ ਜਿਹੜਾ ਇੱਕ ਲੰਗਰ ਲੱਗਾ ਹੋਇਆ। ਆਪਾਂ ਇੱਥੋਂ ਹੁਣ ਪ੍ਰਸ਼ਾਦਾ ਛਕ ਕੇ ਤੇ ਪਾਵਾਂਗੇ ਚਾਲੇ। ਤੇ ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ ਵੀਡੀਓ? ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸੰਗਤ ਵੇਖੋ ਜੀ ਇੱਧਰ ਕਿੰਨੀ ਤਾਦਾਦ ਦੇ ਵਿੱਚ ਲੰਗਰਾਂ ਦੇ ਵਿੱਚ ਆ ਜਿਹੜੀ ਉਹ ਲੱਗੀ ਹੋਈ ਆ। ਤੇ ਮਿਲਦੇ ਆ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅਗਲਾ ਪਾਰਟ ਤੁਹਾਨੂੰ ਬਾਬਾ ਪਾਲਾ ਜੀ ਦੀ ਬਰਸੀ ਦਾ ਕੱਲ ਵਾਲਾ, ਕੱਲ ਬਰਸੀ ਹੈ ਤੇ ਕੱਲ ਵਾਲਾ ਪਾਰਟ ਵੀ ਜ਼ਰੂਰ ਦੇਖਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।